ਲੇਕਿਨ ਮੇਰਾ ਮੰਨਿਆ ਕਿ ਅਗਰ ਕਿਸਾਨ ਨੂੰ ਬਚਾਉਣਾ ਤੇ ਉਹਨੂੰ ਇੰਡਸਟਰੀ ਵੱਲ ਨੂੰ ਤੋਰਨਾ ਪਊਗਾ। ਕਾਰਖਾਨੇ ਪੰਜਾਬ 'ਚ ਲੱਗਣੇ ਚਾਹੀਦੇ ਆ ਔਰ ਕਾਰਖਾਨੇ ਉਹ ਲੱਗਣੇ ਚਾਹੀਦੇ ਆ ਜਿਨ੍ਹਾਂ ਦੇ ਵਿੱਚ ਪੰਜਾਬੀਆਂ ਨੂੰ ਨੌਕਰੀ ਮਿਲੇ। ਸਰਕਾਰ ਨੇ ਪਿਛਲੇ ਸਾਲ ਇੱਕ ਸੌ ਪਚੱਤਰ ਕਰੋੜ ਇਸ ਕੰਮ ਲਈ ਰੱਖਿਆ ਤੇ ਖਰਚ ਕਿੰਨੇ ਕੀਤੇ? ਤੀਹ ਕਰੋੜ। ਸੋ ਜ਼ਿਮੀਂਦਾਰ ਨੂੰ ਇੱਕ ਕਿੱਤਾ ਦੇਣ ਲਈ ਬਿਜਲੀ ਦੀ ਖੇਤੀ ਕਰਾਉਣੀ, ਮੈਂ ਕਹੂੰਗਾ ਖੇਤੀ ਹੋ ਗਈ। ਇੱਕ ਇੱਕ ਪੈਨਲ ਜਿੱਦਣ ਲਵਾਤਾ ਸੀ ਤੁਹਾਡਾ, ਤਿੰਨਾਂ ਸਾਲਾਂ 'ਚੋਂ ਟੀਚਾ ਪੂਰਾ ਹੋਣਾ ਚਾਹੀਦਾ। ਔਰ ਜਦੋਂ ਇੱਕ ਲਾਤਾ, ਮੈਨੂੰ ਪਤਾ ਮੈਂ ਬਿਜਲੀ ਉਤਪਾਦਕ ਵੀ ਹਾਂ, ਉਹ ਫਾਇਦੇਮੰਦ ਕਿੱਤਾ। ਤੇ ਜਦੋਂ ਇੱਕ ਲਵਾਇਆ ਤੁਸੀਂ ਦੋ ਦੋ ਤਿੰਨ ਤਿੰਨ ਆਪ ਲਾ ਲੈਣੇ ਆ, ਫਿਰ ਕੈਨੇਡਾ ਜਾਣ ਦੀ ਹੋਰ ਕਿਤੇ ਕਰਨੇ ਚਾਹੀਦੇ ਆ, ਉਹ ਚਾਰ ਪੈਸੇ ਬਚਣਗੇ, ਪੱਚੀ ਸਾਲ ਦਾ ਐਗਰੀਮੈਂਟ ਹੋਊਗਾ ਤੁਹਾਡਾ। ਇਹ ਗੱਲਾਂ ਯਾਰੋ ਸਰਕਾਰਾਂ ਨੂੰ ਕਰਨੀਆਂ ਚਾਹੀਦੀਆਂ ਤੇ ਆਪਣਾ ਫਰਜ਼ ਸਮਝਦੇ ਹੋਏ ਮੈਂ ਗੱਲ ਵੀ ਕੀਤੀ ਤੇ ਉਹਨਾਂ ਨੇ ਕਿਹਾ ਵੀ ਇਸ ਸਾਲ ਅਸੀਂ ਤਿੰਨਾਂ ਜਗ੍ਹਾ ਤੇ ਇੱਦਾਂ ਦਾ ਕੋਈ ਕੰਮ ਕਰਾਂਗੇ, ਕਰਦੇ ਨਹੀਂ ਕਰਦੇ ਉਹ ਰੱਬ ਜਾਣੇ। ਲੇਕਿਨ ਮੇਰਾ ਮੰਨਿਆ ਕਿ ਅਗਰ ਕਿਸਾਨ ਨੂੰ ਬਚਾਉਣਾ ਤੇ ਉਹਨੂੰ ਇੰਡਸਟਰੀ ਵੱਲ ਨੂੰ ਤੋਰਨਾ ਪਊਗਾ। ਔਰ ਖਾਲੀ ਕਿਸਾਨ ਕਿਉਂ, ਜਦੋਂ ਚੌਦਾਂ ਲੱਖ ਪੈਨਲ ਲੱਗੂਗਾ ਉਹਨਾਂ ਨੂੰ ਲਾਉਣ ਵਾਲੇ ਨਹੀਂ ਚਾਹੀਦੇ, ਉਹਨਾਂ ਦੀ ਦੇਖ ਰੇਖ ਵਾਲੇ ਟੈਕਨੀਸ਼ੀਅਨ ਨਹੀਂ ਚਾਹੀਦੇ? ਚਾਹੀਦੇ ਉਹ ਕੌਣ ਹੋਣਗੇ? ਸਾਡੇ ਪੰਜਾਬੀ ਹੋਣਗੇ। ਕਾਰਖਾਨੇ ਪੰਜਾਬ 'ਚ ਲੱਗਣੇ ਚਾਹੀਦੇ ਆ ਔਰ ਕਾਰਖਾਨੇ ਉਹ ਲੱਗਣੇ ਚਾਹੀਦੇ ਆ ਜਿਨ੍ਹਾਂ ਦੇ ਵਿੱਚ ਪੰਜਾਬੀਆਂ ਨੂੰ ਨੌਕਰੀ ਮਿਲੇ। ਔਰ ਅੱਜ ਯੂਥ ਦਾ ਅਗਰ ਹਾਲ ਵੇਖੀਏ, ਕਹਿੰਦੇ ਡਰੱਗ ਬੜਾ, ਜਿੱਥੇ ਡਰੱਗ ਬੜਾ ਉੱਥੇ ਚੰਗੇ ਨੌਜਵਾਨ ਵੀ ਬੜੇ ਆ। ਸਰਦਾਰ ਸਾਹਿਬ, ਸਾਡੇ ਹੜ੍ਹ ਆਇਆ ਰਾਣਾ ਇੰਦਰ ਪ੍ਰਤਾਪ ਦੇ ਹਲਕੇ 'ਚ, ਸੁਲਤਾਨਪੁਰ 'ਚ, ਤੇ ਯਕੀਨ ਮੰਨਿਓ ਤੁਹਾਡੇ ਵਰਗੀਆਂ ਪੱਗਾਂ ਬੰਨ੍ਹ ਕੇ, ਇੱਦਾਂ ਦੀਆਂ ਕਮੀਜ਼ਾਂ ਪੈਂਟਾਂ ਪਾ ਕੇ, ਟਰਾਲੀਆਂ ਜੋੜ ਕੇ ਉੱਥੇ ਸੇਵਾ ਕਰਨ ਲਈ ਪੱਠੇ ਆਪ ਵੱਢ ਕੇ ਲੈ ਕੇ ਗਏ। ਤੇ ਚੰਗੇ ਮੁੰਡੇ ਵੀ ਹੈਗੇ ਆ, ਉਹਨਾਂ ਦੀ ਕੋਈ ਗੱਲ ਨਹੀਂ ਕਰਦਾ, ਉਹਨਾਂ ਨੂੰ ਨੌਕਰੀ ਨਹੀਂ ਮਿਲਦੀ, ਉਹ ਡਿਪਰੈਸ਼ਨ 'ਚ ਜਾਂਦੇ ਆ। ਅੱਜ ਲੋੜ ਇਹਨਾਂ ਨੂੰ ਸਾਂਭਣ ਦੀ ਆ, ਉਹਦੇ ਲਈ ਤਕਨੀਕੀ ਸਿੱਖਿਆ ਤਕਨੀਕੀ ਸਿੱਖਿਆ ਵੱਲ ਧਿਆਨ ਦੇਣ ਦੀ ਲੋੜ ਹੈ। ਔਰ ਮੈਂ ਸਮਝਦਾ ਇੱਕ ਸੌ ਕੁਛ ਕਰੋੜ ਰੁਪਈਆ ਪੰਜਾਬ ਸਰਕਾਰ ਨੇ ਪਿਛਲੇ ਸਾਲ ਇੱਕ ਸੌ ਪਚੱਤਰ ਕਰੋੜ ਇਸ ਕੰਮ ਲਈ ਰੱਖਿਆ ਤੇ ਖਰਚ ਕਿੰਨੇ ਕੀਤੇ? ਤੀਹ ਕਰੋੜ। ਇੱਕ ਸੌ ਪੰਤਾਲੀ ਵੇਸਟ ਚਲੇ ਗਿਆ। ਸੋ ਮੇਰਾ ਕਹਿਣ ਦਾ ਮਤਲਬ ਹੈ ਅਗਰ ਪੰਜਾਬ ਬਚਾਉਣਾ, ਪੰਜਾਬ ਦੀ ਨੌਜਵਾਨੀ ਬਚਾਉਣੀ ਆ, ਪੰਜਾਬ ਦੇ ਫਿਊਚਰ ਦੀ ਗੱਲ ਕਰਨੀ ਵੀ ਪਾਣੀ ਕਿੱਥੋਂ ਆਊਗਾ ਪੀਣ ਲਈ, ਤੇ ਆਪਾਂ ਨੂੰ ਇਹ ਗੱਲ ਕਰਨੀ ਪਊਗੀ ਕਿ ਪੰਜਾਬ ਦਾ ਪਾਣੀ ਬਚਾਉਣ ਲਈ ਫਸਲੀ ਵਿਭਿੰਨਤਾ, ਵਿਭਿੰਨਤਾ ਕਾਹਦੀ ਆ? ਜਿਹੜੀ ਤੁਸੀਂ ਕਪਾਹ ਨਰਮਾ ਬੀਜਦੇ ਸੀਗੇ ਉਹ ਦੁਬਾਰਾ ਬੀਜੋ ਯਾਰੋ।
ਔਰ ਮੱਕੀ ਬੀਜੋ, ਸ਼ਾਰਟ ਟਰਮ ਮੱਕੀ ਜਾਂ ਲੌਂਗ ਟਰਮ ਮੱਕੀ ਤੇ ਆਪਾਂ ਨਰਮੇ ਤੇ ਕੰਮ ਕਰੀਏ, ਤਾਂ ਕਿ ਸਾਡੇ ਜਿਹੜੇ ਬੰਦ ਕਾਰਖਾਨੇ ਆ ਉਹ ਚਾਲੂ ਹੋਣ, ਸੇਠ ਲੋਕ ਵੀ ਚਾਰ ਪੈਸੇ ਕਮਾਉਣ, ਸਾਡੇ ਲੋਕਾਂ ਨੂੰ ਰੋਜ਼ਗਾਰ ਮਿਲੇ। ਤੇ ਇਸ ਮੁਹਿੰਮ ਦੇ ਵਿੱਚ ਮੈਂ ਤੁਹਾਨੂੰ ਇੱਕ ਗੱਲ ਦੱਸੀ ਦੱਸਣੀ ਚਾਹੁੰਦਾ ਕਿ ਜਦ ਤੱਕ ਤੁਸੀਂ ਸਾਰੇ ਸਿਰ ਜੋੜ ਕੇ ਇਹਦੇ ਮਗਰ ਨਹੀਂ ਲੱਗਦੇ ਤੇ ਗੱਲ ਨੇਪਰੇ ਨਹੀਂ ਚੜ੍ਹਨੀ। ਮੈਂ ਕੋਈ ਸਾਨੂੰ ਕੋਈ ਕਈ ਲੋਕ ਇਹ ਕਹਿੰਦੇ ਰਾਣਾ ਆਪਣੇ ਕਾਰੋਬਾਰ ਲਈ ਕਰਦਾ, ਚਲੋ ਕਾਰੋਬਾਰ ਲਈ ਵੀ ਕਰਦਾ, ਨਹੀਂ ਤਾਂ ਬਾਹਰੋਂ ਮੰਗਾ ਲੂਗਾ। ਰਾਣਾ ਕੋਈ ਇਕੱਲਾ, ਮੈਨੂੰ ਪਤਾ ਇਹਦੀ ਖਪਤ ਕਿੰਨੀ ਹੋਣੀ ਹੈ। ਔਰ ਰਾਣਾ ਇੰਦਰ ਪ੍ਰਤਾਪ ਨੇ ਇੱਕ ਗੱਲ ਕਹੀ ਕੱਲ੍ਹ ਵਿਧਾਨ ਸਭਾ ਦੇ ਵਿੱਚ ਕਿ ਮੰਤਰੀ ਜੀ, ਇੱਕ ਗੱਲ ਦੱਸੋ ਕਿ ਮਾਰਚ।